ਉਸਤਾਦ ਸੁਰਿੰਦਰ ਫ਼ਰਿਸ਼ਤਾ, ਘੁੱਲੇ ਸ਼ਾਹ ਅਤੇ ਸੀਨੀਅਰ ਕਲਾਕਾਰਾਂ ਦੀ ਹਾਜ਼ਰੀ 'ਚ ਰਿਲੀਜ਼ ਹੋਇਆ ਗੀਤ ਪੈਗ। HA records company ਦੇ ਬੈਨਰ ਹੇਠ ਪੰਜਾਬੀ ਸੰਗੀਤ ਇੰਡਸਟਰੀ ਵਿੱਚ ਇੰਟਰਨੈਸ਼ਨਲ ਕਮੇਡੀਅਨ ਗਾਇਕ ਕਾਂਸ਼ੀ ਰਾਮ ਚੰਦ ਦੀ ਸੁਰੀਲੀ ਆਵਾਜ਼ ਦੇ ਵਿੱਚ ਨਵਾਂ ਟਰੈਕ ਪੈਗ ਸੋਸ਼ਲ ਮੀਡੀਆ ਤੇ ਰਿਲੀਜ਼ ਕੀਤਾ ਅਤੇ ਉਸ ਤੋਂ ਬਾਅਦ ਗੀਤ ਦਾ ਪੋਸਟਰ ਸੁਰਿੰਦਰ ਫ਼ਰਿਸ਼ਤਾ, ਘੁੱਲੇ ਸ਼ਾਹ ਅਤੇ ਸੀਨੀਅਰ ਕਲਾਕਾਰਾਂ ਦੀ ਹਾਜ਼ਰੀ ਦੇ ਵਿੱਚ ਨਿਊ ਅੰਮ੍ਰਿਤਸਰ ਚਾਹ ਚੂਰੀ ਰੈਸਟੋਰੈਂਟ ਦੇ ਵਿੱਚ ਰਿਲੀਜ਼ ਹੋਇਆ। ਇਸ ਮੌਕੇ ਤੇ ਗੀਤ ਬਾਰੇ ਸਾਂਝੀ ਜਾਣਕਾਰੀ ਦਿੰਦੇ ਹੋਏ ਗਾਇਕ ਕਾਸ਼ੀ ਰਾਮ ਚੰਦ ਅਤੇ ਸੁਰਿੰਦਰ ਫ਼ਰਿਸ਼ਤਾ ਨੇ ਦੱਸਿਆ ਕਿ ਭਾਵੇਂ ਨਵੇਂ ਗੀਤ ਦਾ ਨਾਮ ਪੈਗ ਹੈ, ਪਰ ਅਸੀਂ ਆਪਣੇ ਗੀਤ ਦੇ ਰਾਹੀਂ ਕੋਈ ਵੀ ਨਸ਼ੇ ਨੂੰ ਪ੍ਰਮੋਟ ਕਰਨਾ ਸਾਡਾ ਕੋਈ ਮਕਸਦ ਨਹੀਂ ਹੈ। ਇਹ ਤਾਂ ਸਾਡੇ ਕਾਮੇਡੀ ਕਲਾਕਾਰ ਨੇ ਆਪਣੀ ਕਲਾਕਾਰੀ ਦੇ ਨਾਲ ਦਰਸ਼ਕਾਂ ਤੇ ਸਰੋਤਿਆਂ ਨੂੰ ਇੱਕ ਚੰਗਾ ਸੰਦੇਸ਼ ਦੇਣ ਅਤੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਹੱਦ ਤੋਂ ਵੱਧ ਕਿਸੇ ਵੀ ਨਸ਼ੇ ਦਾ ਸੇਵਨ ਨਾ ਕਰੋ, ਜੋ ਤੁਹਾਡੇ ਸਿਹਤ ਅਤੇ ਤੁਹਾਡੇ ਪਰਿਵਾਰ ਨੂੰ ਕਿਸੇ ਮੁਸ਼ਕਿਲ ਦੇ ਵਿੱਚ ਪਾ ਦੇਵੇ। ਇਸ ਗੀਤ ਦੇ ਵਿੱਚ ਬਹੁਤ ਹੀ ਬਿਹਤਰੀਨ ਕਲਾਕਾਰਾਂ ਨੇ ਕੰਮ ਕੀਤਾ ਹੈ ਅਤੇ ਇਹ ਗੀਤ ਤੁਹਾਨੂੰ ਜਿੱਥੇ ਹਸਾਵੇਗਾ, ਉੱਥੇ ਇੱਕ ਸੋਚਣ ਤੇ ਵੀ ਮਜਬੂਰ ਕਰੇਗਾ ਕਿ ਅਸੀਂ ਕਦੇ ਵੀ ਇਸ ਤਰ੍ਹਾਂ ਦਾ ਗਲਤ ਕੰਮ ਨਹੀਂ ਕਰਨਾ ਹੈ ਜਿਸ ਨਾਲ ਸਾਨੂੰ ਬਾਅਦ ਦੇ ਵਿੱਚ ਪਛਤਾਵਾ ਕਰਨਾ ਪਵੇ। ਆਓ ਦੇਖਦੇ ਹਾਂ DOABE DI AWAZ। ਪੱਤਰਕਾਰ ਚਰਨਜੀਤ ਸਿੰਘ ਸੋਨੂ ਦੀ ਵਿਸ਼ੇਸ਼ ਰਿਪੋਰਟ।
ਉਹਦੇ ਵਿੱਚ ਤੁਸੀਂ ਵੀ ਕੰਮ ਕਰ ਰਹੇ ਜੀ ਔਰ ਇੱਕ ਮੈਸੇਜ ਦੇਣ ਵਾਲਾ ਗਾਣਾ ਜਿਹੜਾ ਹੈਗਾ ਤੇ ਨਾਂ ਤੇ ਪੈਗ ਹੀ ਹੈ, ਪਰ ਕੀ ਇੱਕ ਕਹਿਣਾ ਚਾਹੁੰਦੇ ਤੁਸੀਂ ਇਸ ਬਾਰੇ?
ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਲਾਡਲਾ ਸ਼ਾਗਿਰਦ ਕਾਂਸ਼ੀ ਰਾਮ ਚੰਨ, ਉਹਦਾ ਅੱਜ ਗਾਣਾ ਰਿਲੀਜ਼ ਹੋਇਆ ਪੈਗ, ਔਰ ਬਹੁਤ ਸਾਰੇ ਕਲਾਕਾਰ ਅੱਜ ਇਸ ਫੰਕਸ਼ਨ ਵਿੱਚ ਪਹੁੰਚੇ ਨੇ, ਕਿਉਂਕਿ ਚੰਨ ਇੱਕ ਐਸਾ ਕਲਾਕਾਰ ਹੈ, ਆਲਰਾਊਂਡਰ ਆਰਟਿਸਟ ਹੈ, ਕਮੇਡੀਅਨ ਵੀ ਹੈ, ਸਿੰਗਰ ਵੀ ਹੈ, ਐਂਕਰ ਵੀ ਹੈ ਔਰ ਬੜਾ ਵਧੀਆ ਕੰਮ ਕਰ ਰਿਹਾ ਮਾਰਕੀਟ 'ਚ। ਔਰ ਜਦੋਂ ਵੀ ਕੋਈ ਇਹੋ ਜਿਹਾ ਫੰਕਸ਼ਨ ਹੁੰਦਾ ਹੈ, ਆਪਣੇ ਯਾਰ ਦੋਸਤ ਕਲਾਕਾਰ ਇਕੱਠੇ ਕਰ ਲੈਂਦਾ ਹੈ। ਇਹ ਸਭ ਤੋਂ ਵੱਡੀ ਖੂਬੀ ਹੈ ਇਹਦੀ। ਬਾਕੀ ਇਹ ਗਾਣਾ ਬਹੁਤ ਵਧੀਆ ਪਿਕਚਰਾਈਜ਼ ਕੀਤਾ ਹੈ ਇਹ ਸਾਰਿਆਂ ਦਾ ਸਹਿਯੋਗ ਹੈ। ਮਲਕੀਤ ਸਿੰਘ ਡਾਇਰੈਕਟਰ ਹੈ, AD ਆਪਣਾ ਗੁਰਦੀਪ ਗੋਲਡੀ, ਚਾਚਾ ਬਿਸ਼ਨਾ, ਔਰ ਕ੍ਰੀਏਸ਼ਨ ਟੀਮ ਹੈ ਜਿਹੜੀ ਸਾਬੀ ਅਟਵਾਲ, ਗੱਬਰ, ਬਹੁਤ ਸਾਰੇ ਹੋਰ ਕਲਾਕਾਰ, ਡੌਨ ਅਮਲੀ, ਬੜਾ ਵਧੀਆ ਕੰਮ ਕੀਤਾ ਸਾਰੇ ਕਲਾਕਾਰਾਂ ਨੇ। ਔਰ ਜਸ ਫੈਜ਼ਪੁਰੀ, ਉਹਨਾਂ ਨੇ ਗਾਣਾ ਲਿਖਿਆ ਹੈ, ਉਹਨਾਂ ਦੀ ਕੰਪਨੀ 'ਚ ਹੀ ਇਹ ਗਾਣਾ ਰਿਲੀਜ਼ ਹੋ ਰਿਹਾ ਹੈ ਔਰ ਬੜਾ ਵਧੀਆ ਇੱਕ ਮਾਹੌਲ ਬਣਿਆ। ਸਾਡੇ ਬਿਕਰਮਜੀਤ ਸਿੰਘ ਜੀ ਮਾਹਲ ਸਾਹਿਬ, ਉਹਨਾਂ ਦਾ ਇਹ ਬੜਾ ਯੋਗਦਾਨ ਹੈ। ਬੜਾ ਵਧੀਆ ਹਾਲ ਹੈ ਔਰ ਬਹੁਤ ਵਧੀਆ ਫੰਕਸ਼ਨ ਇੱਥੇ ਹੋ ਰਿਹਾ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਆਏ ਹੋਏ ਸਾਰੇ ਮਹਿਮਾਨਾਂ ਦਾ, ਜਿਨ੍ਹਾਂ ਨੇ ਬੜਾ ਸਹਿਯੋਗ ਦਿੱਤਾ ਹੈ। ਕਾਂਸ਼ੀ ਰਾਮ ਚੰਨ ਦਾ ਪਿਆਰ ਹੈ, ਇਹ ਉਹਦੇ ਪਿਆਰ ਦਾ ਸਬੂਤ ਹੈ। ਸਾਰੇ ਕਲਾਕਾਰ ਇਕੱਠੇ ਹੋਏ ਨੇ, ਦੂਰੋਂ ਦੂਰੋਂ ਮਹਾਨ ਸ਼ਖਸੀਅਤਾਂ ਇੱਥੇ ਆਈਆਂ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਬੇਨਤੀ ਕਰਾਂਗਾ ਕਾਂਸ਼ੀ ਰਾਮ ਚੰਨ ਅਗਲਾ ਪ੍ਰੋਗਰਾਮ ਦੱਸਣ।
ਆ ਜਾਓ ਚੰਨ ਜੀ, ਤੁਸੀਂ ਆ ਜਾਓ।
ਓਕੇ। ਹਾਂਜੀ ਚੰਨ ਜੀ, ਅੱਜ ਤੁਹਾਡਾ ਗਾਣਾ ਰਿਲੀਜ਼ ਹੋਇਆ ਪੈੱਗ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮੇਰਾ ਇੱਕ ਛੋਟਾ ਜਿਹਾ ਉਪਰਾਲਾ ਜੀ, ਮੈਨੂੰ ਜਦੋਂ ਕੁਝ 6 ਮਹੀਨਿਆਂ ਬਾਅਦ, ਸਾਲ ਬਾਅਦ, ਜਦੋਂ ਮੇਰਾ ਦਿਲ ਕਰਦਾ, ਜਾਂ 3 ਮਹੀਨਿਆਂ ਬਾਅਦ, ਮੈਂ ਜਦੋਂ ਜਾਂ ਕਿਤੇ ਬਾਹਰ ਜਾਵਾਂ ਤੇ ਮੇਰਾ ਦਿਲ ਕਰਦਾ ਮੈਂ ਕੋਈ ਨਾ ਕੋਈ ਗਾਣਾ, ਜਿੱਦਾਂ ਬਾਹਰ ਗਿਆ ਤੇ ਮੈਂ ਚਲੋ ਗਾਣਾ ਵੀ ਕਰ ਲਵਾਂ। ਇੱਕ ਪੰਥ ਤੇ ਦੋ ਕਾਜ। ਹੁਣ ਮੈਂ ਬੈਂਕਾਕ ਗਿਆ ਸੀ ਤੇ ਉੱਥੇ ਵੀ ਗਾਣਾ ਕਰਕੇ ਆਇਆ ਸੀ। ਇਹ ਗਾਣਾ ਤੁਸੀਂ ਦੇਖਿਆ ਜੀ, ਗਾਣਾ ਪੈੱਗ। ਵੈਸੇ ਮੈਂ ਪੈੱਗ ਤੇ ਪੀਂਦਾ ਨਹੀਂਗਾ, ਪਰ ਗਾਣਾ ਬੜਾ ਵਧੀਆ ਲਿਖਿਆ ਸੀ। ਇਹ ਤੁਸੀਂ ਸੁਣੋਗੇ। ਅਸੀਂ ਜਿਹੜਾ ਸ਼ਰਾਬ ਨੂੰ ਪ੍ਰਮੋਟ ਨਹੀਂ ਕਰ ਰਹੇ। ਇਹ اک ਸਾਰੇ ਕਾਮੇਡੀ ਕਲਾਕਾਰ ਵਿੱਚ ਇੱਦਾਂ ਦੇ ਕੰਮ ਕੀਤਾ, ਜਿੱਦਾਂ ਕਿ ਮੇਰੇ ਉਸਤਾਦ ਸੁਰਿੰਦਰ ਫ਼ਰਿਸ਼ਤਾ ਘੁੱਲੇ ਸ਼ਾਹ ਜੀ, ਚਾਚਾ ਬਿਸ਼ਨਾ ਜੀ, ਗਿੰਦੂ ਘੈਂਟ ਗੱਬਰ ਜੀ, ਸਾਬੀ ਅਟਵਾਲ, ਡੌਨ ਅਮਲੀ, ਗੋਰਾ ਨਾਗੋਕਿਆਂ, ਹੋਰ ਵੀ ਕਾਫੀ ਕਲਾਕਾਰਾਂ ਨੇ ਇਸ ਗਾਣੇ ਦੇ ਵਿੱਚ ਕੰਮ ਕੀਤਾ ਵਾ ਜੀ। ਔਰ ਇਹ ਜਿਹੜਾ ਗਾਣਾ ਅਸੀਂ ਸਿਰਫ ਇੱਕ ਐਂਟਰਟੇਨਮੈਂਟ ਵਾਸਤੇ ਬਣਾਇਆ, ਅਸੀਂ ਕੋਈ ਸ਼ਰਾਬ ਨੂੰ ਪ੍ਰਮੋਟ ਨਹੀਂ ਕਰਦੇ। ਸ਼ਰਾਬ ਪੀਣਾ ਤੁਹਾਨੂੰ ਪਤਾ ਹਰ ਗਾਣੇ ਦੇ ਥੱਲੇ ਲਿਖਿਆ ਹੁੰਦਾ, ਸਿਹਤ ਵਾਸਤੇ ਹਾਨੀਕਾਰਕ ਆ, ਸ਼ਰਾਬ ਨਹੀਂ ਪੀਣੀ ਚਾਹੀਦੀ। ਚਲੋ, ਪਿਛਲੇ ਜ਼ਮਾਨੇ 'ਚ ਜਿਹੜੇ ਅੰਗਰੇਜ਼ ਪੀਂਦੇ ਹੁੰਦੇ ਸੀ, ਸ਼ਰਾਬ ਵਗੈਰਾ ਪੀਂਦੇ ਸੀ, ਉਹ ਇੱਕ ਦਵਾਈ ਦੇ ਤੌਰ ਤੇ ਪੀਂਦੇ ਹੁੰਦੇ ਸੀ। ਹਾਂਜੀ, ਤੇ ਹੁਣ ਜਿਹੜੇ ਸ਼ਰਾਬ ਜਿਹੜੀ ਪੀਂਦੇ, ਜੇ ਤੇ ਦਵਾਈ ਤੌਰ ਤੇ ਲਓਗੇ ਫੇਰ ਤੇ ਕੋਈ ਜ਼ਿਆਦਾ ਹਾਨੀਕਾਰਕ ਨਹੀਂ। ਜੇ ਤੁਸੀਂ ਉਹ ਲੱਬ ਕਰੋਗੇ, ਮਤਲਬ ਤੁਸੀਂ ਜ਼ਿਆਦਾ ਪੀਓਗੇ ਤੇ ਤੁਹਾਡਾ ਨੁਕਸਾਨ ਵੀ ਹੋ ਸਕਦਾ। ਵੈਸੇ ਮੈਂ ਤੇ ਬੇਨਤੀ ਕਰਦਾ ਵੀ ਤੁਸੀਂ ਇਹ ਨਸ਼ਿਆਂ ਤੋਂ ਦੂਰ ਰਹੋ। ਵੈਸੇ ਪਿਛਲੇ ਜ਼ਮਾਨੇ 'ਚ ਦੱਸਦੇ ਹੁੰਦੇ ਸੀ ਵੀ ਸ਼ਰਾਬ, ਅਫੀਮ ਤੇ ਇਹਨਾਂ ਚੀਜ਼ਾਂ ਤੋਂ ਬੰਦਾ ਜੇ ਕਰਦਾ ਸੀ ਤੇ ਫੇਰ ਵੀ ਉਹਨਾਂ ਦੀ ਜਿਹੜੀ ਉਮਰ ਹੁੰਦੀ ਸੀ ਕੋਈ 90 ਸਾਲ, 100 ਸਾਲ, 110 ਸਾਲ ਤੱਕ ਹੁੰਦੀ ਸੀ ਉਹਨਾਂ ਦੀ ਉਮਰ। ਪਰ ਆਹ ਜਿਹੜੇ ਅੱਜ ਕੱਲ੍ਹ ਦੇ ਜਿਹੜੇ ਨਸ਼ੇ ਆ, ਸਮੈਕ, ਚਿੱਟਾ, ਇਹੋ ਜਿਹੇ ਨਸ਼ੇ ਨਹੀਂ ਕਰਨੇ ਚਾਹੀਦੇ। ਤੁਸੀਂ ਦੇਖਿਆ ਵੀ ਛੋਟੇ ਛੋਟੇ ਬੱਚੇ ਨਸ਼ਿਆਂ ਤੇ ਲੱਗੇ ਆ। ਤੁਸੀਂ ਦੇਖਿਆ ਵੀ ਇਹ ਜਲਦੀ ਜਿਹੜੇ 15-20 ਸਾਲਾਂ ਦੇ ਵਿੱਚ ਹੀ ਮੁੱਕ ਜਾਂਦੇ ਆ। ਤੇ ਇਸ ਕਰਕੇ ਨਸ਼ੇ ਨਹੀਂ ਕਰਨੇ ਚਾਹੀਦੇ। ਮਤਲਬ ਵੀ ਮੈਂ ਇਹ ਜਿਹੜਾ ਪੈੱਗ ਗਾਣਾ ਕੱਢਿਆ, ਤੁਸੀਂ ਸੁਣੋਗੇ, ਤੁਹਾਨੂੰ ਆਨੰਦ ਆਏਗਾ। ਕਿ ਪੈੱਗ ਜਿਹੜਾ ਗਾਣਾ ਕੱਢਿਆ ਸਿਰਫ ਇੱਕ ਯਾਰੀ ਦੋਸਤੀ ਵਾਸਤੇ ਕੱਢਿਆ ਵੀ ਤੁਸੀਂ ਇੱਕ ਪੈੱਗ ਦੇ ਬਹਾਨੇ, ਅੱਜ ਕੱਲ੍ਹ ਕਿਸੇ ਨੂੰ ਚਾਹ ਤੇ ਬੁਲਾਉਂਦੇ ਆ ਨਾ, ਤੇ ਚਾਹ ਤੇ ਕੋਈ ਆਉਂਦਾ ਨਹੀਂਗਾ। ਤੇ ਜੇ ਉਹਨੂੰ ਕਹੀਏ ਮਾੜਾ ਜਿਹਾ ਤੈਨੂੰ ਯਾਰ ਆਪਾਂ ਪੈੱਗ, ਮੈਂ ਬੋਤਲ ਇੱਕ ਲਿਆਂਦੀ ਬੜੀ ਵਧੀਆ, ਚੰਡੀਗੜ੍ਹੋਂ ਲਿਆਂਦੀ ਆ, ਤੇ ਆਪਾਂ ਥੋੜ੍ਹਾ ਬਹੀਏ, ਤੇ ਮੇਰੇ ਹਿਸਾਬ ਨਾਲ ਜਿੱਥੇ ਚਾਰ ਦੋਸਤਾਂ ਨੂੰ ਸੱਦਿਆ ਤੇ ਉੱਥੇ 10 ਵੀ ਆ ਸਕਦੇ ਹੈਗੇ, ਫਿਰ ਕੰਮ ਮੱਘ ਜਾਂਦਾ ਹੈਗਾ। ਇਸ ਕਰਕੇ ਥੋੜ੍ਹੀ ਜਿਹੀ ਜੇ ਪੀਣੀ ਵੀ ਆ ਕਿਤੇ ਨਾ ਕਿਤੇ, ਉਹ ਵੀ ਆਪਣੇ ਘਰ ਪੀਓ ਥੋੜ੍ਹੀ ਜਿਹੀ, ਐਵੇਂ ਦਵਾਈ ਤੌਰ ਤੇ, ਜ਼ਿਆਦਾ ਨਾ ਪੀਓ। ਬਾਕੀ ਸ਼ਰਾਬ ਵੈਸੇ ਤੇ ਸਿਹਤ ਵਾਸਤੇ ਹਾਨੀਕਾਰਕ ਹੈ। ਬਾਕੀ ਜਿਹੜੇ ਵੀ ਕਲਾਕਾਰਾਂ ਨੇ ਮੇਰੇ ਇਸ ਗਾਣੇ ਦੇ ਵਿੱਚ ਕੰਮ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੇ ਇਸ ਰਿਲੀਜ਼ਿੰਗ ਸਮੇਂ ਅਸੀਂ ਇਸ ਗਾਣਾ ਜਿਹੜਾ ਰਿਲੀਜ਼ ਕਰ ਰਹੇ ਹਾਂ, ਨਿਊ ਅੰਮ੍ਰਿਤਸਰ ਚਾਏ ਚੂਰੀ ਤੇ ਗਾਣਾ ਇਹ ਰਿਲੀਜ਼ ਕਰ ਰਹੇ ਹਾਂ ਜੀ। ਔਰ ਵਿਕਰਮ ਜੀ ਮਾਹਲ ਸਾਹਿਬ, ਉਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਜੀ, ਉਹਦੇ ਓਨਰ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਇਹ ਸਾਡੀ ਰਿਲੀਜ਼ਿੰਗ ਮੌਕੇ ਸਾਡੇ ਸਤਿਕਾਰਯੋਗ ਜਿਨ੍ਹਾਂ ਦਾ ਗਾਣਾ ਲਿਖਿਆ ਵਾ ਜੀ, ਜਸ ਫੈਜ਼ਪੁਰੀ ਸਾਹਿਬ, ਮੈਂ ਬੇਨਤੀ ਕਰਦਾ ਵੀ ਉਹਨਾਂ ਨੂੰ ਵੀ ਥੋੜ੍ਹਾ ਜਿਹਾ ਦਿਖਾਇਆ ਜਾਵੇ। ਇਹਨਾਂ ਦਾ ਗਾਣਾ ਲਿਖਿਆ ਵਾ ਜੀ ਤੇ ਇਹਨਾਂ ਦੀ ਕੰਪਨੀ ਤੋਂ ਇਹ ਗਾਣਾ ਰਿਲੀਜ਼ ਹੋਣ ਜਾ ਰਿਹਾ ਵਾ ਜੀ। ਤੇ ਬਹੁਤ ਵਧੀਆ ਇਹ ਇਨਸਾਨ ਆ, ਬਹੁਤ ਵਧੀਆ ਇਹਨਾਂ ਨੇ ਗਾਣੇ ਲਿਖਦੇ, ਕਾਫੀ ਅੱਗੇ ਗਾਣੇ ਮੇਰੇ ਇਹਨਾਂ ਨੇ ਕੀਤੇ ਵੀ ਆ। ਇਹ ਵੀ ਗਾਣਾ ਮੈਨੂੰ ਇਹਨਾਂ ਨੇ ਵਿਸ਼ਵਾਸ ਦਿਵਾਇਆ ਵੀ ਤੇਰਾ ਗਾਣਾ ਇਹ ਮੈਂ ਵਧੀਆ ਤਰੀਕੇ ਨਾਲ ਪ੍ਰਮੋਟ ਕਰਾਂਗਾ ਜੀ, ਵਧੀਆ ਤਰੀਕੇ ਨਾਲ ਇਹਦੀ ਪ੍ਰਮੋਸ਼ਨ ਹੋਏਗੀ। ਮੈਨੂੰ ਉਮੀਦ ਹੈ ਵੀ ਤੁਹਾਨੂੰ ਇਹ ਗਾਣਾ ਪਸੰਦ ਹੋਏਗਾ। ਮੈਂ ਜਸ ਫੈਜ਼ਪੁਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਔਰ ਇਸ ਜਿਹੜੇ ਕਿ ਆਪਣਾ ਰਿਲੀਜ਼ਿੰਗ ਸਮੇਂ ਪਹੁੰਚੇ ਨੇ ਸਾਡੇ ਮਾਨਯੋਗ ਰਵਿੰਦਰ ਭੱਟੀ ਜੀ, ਜਲੰਧਰ ਦੂਰਦਰਸ਼ਨ ਤੋਂ। ਤੁਸੀਂ ਅਕਸਰ ਉਹਨਾਂ ਨੂੰ ਖਬਰਾਂ ਦੇ ਵਿੱਚ ਦੇਖਦੇ, ਜਦੋਂ ਵੀ ਤੁਸੀਂ ਕਿਤੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਦੇਖੋ, ਜਦੋਂ ਤੁਸੀਂ ਇਹ ਬੋਲਦੇ ਆ ਤਾਂ ਤੁਸੀਂ ਆਵਾਜ਼ ਤੋਂ ਪਤਾ ਲਾ ਸਕਦੇ ਹੋ ਵੀ ਇਹ ਰਵਿੰਦਰ ਭੱਟੀ ਜੀ ਆ ਜਾਂ ਰਮਨ ਕੁਮਾਰ ਜੀ, ਕਿਉਂਕਿ ਇਹ ਇੱਕ ਫੇਮਸ ਚਿਹਰੇ ਹੈਗੇ ਦੂਰਦਰਸ਼ਨ ਦੇ, ਜਾਂ ਘੁੱਲੇ ਸ਼ਾਹ ਜੀ। ਔਰ ਇਸ ਗਾਣੇ ਦੇ ਵਿੱਚ ਕੰਮ ਕੀਤਾ ਜੀ ਚਾਚਾ ਬਿਸ਼ਨਾ ਜੀ ਨੇ ਵੀ ਕੰਮ ਕੀਤਾ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਬੀ ਅਟਵਾਲ ਜੀ ਨੇ ਕੰਮ ਕੀਤਾ, ਗਿੰਦੂ ਘੈਂਟ ਜੀ ਨੇ, ਡੌਨ ਅਮਲੀ ਜੀ ਨੇ ਕੰਮ ਕੀਤਾ, ਬਹੁਤ ਬਹੁਤ ਧੰਨਵਾਦ ਕਰਦਾ। ਔਰ ਇਸ ਮੌਕੇ ਪਹੁੰਚੇ ਆ ਸਾਡੇ ਮਾਨਯੋਗ ਕੰਵਲਜੀਤ ਜੀ ਕੰਵਲ, ਜਿਹੜੇ ਕਿ ਲਖਵਿੰਦਰ ਵਡਾਲੀ ਜੀ ਦੇ ਸ਼ਾਗਿਰਦ ਆ, ਬਹੁਤ ਵਧੀਆ ਗਾਉਂਦੇ ਆ ਜੀ, ਬਹੁਤ ਵਧੀਆ ਇਨਸਾਨ ਆ। ਮਨੀਸ਼ਾ ਜੀ, ਮੈਮ ਮਨੀਸ਼ਾ ਜੀ, ਉਹ ਵੀ ਪਹੁੰਚੇ, ਜੀ ਆਇਆਂ ਆਖਦੇ ਆ ਜੀ। ਸਾਡੇ ਸ਼ਮੀ ਖਾਨ ਸਾਹਿਬ, ਉਹ ਪਹੁੰਚੇ ਨੇ, ਧੰਨਵਾਦ ਜੀ ਉਹਨਾਂ ਦਾ। ਔਰ ਸਾਡੇ
ਹਾਂਜੀ ਮਨੋਜ ਜੀ, ਕੀ ਕਹਿਣਾ ਚਾਹੁੰਦੇ ਤੁਸੀਂ?
HA record ਦੀ ਪੇਸ਼ਕਸ਼, ਗਾਣੇ ਦਾ ਨਾਂ ਹੈਗਾ ਜੀ ਪੈੱਗ। ਇਹ ਗਾਣਾ ਸਿਰਫ ਇੱਕ ਮਨੋਰੰਜਨ ਵਾਸਤੇ ਹੈ, ਯਾਰੀ ਦੋਸਤੀ ਦੇ ਵਿੱਚ ਜਦੋਂ ਚਾਰ ਦੋਸਤ ਇਕੱਠੇ ਹੁੰਦੇ ਆ, ਤੇ ਬਾਕੀ ਇਹ ਮੈਸੇਜ ਟਾਈਪ ਗਾਣਾ ਹੈ। ਇਹ ਸਿਰਫ ਤੇ ਸਿਰਫ ਮਨੋਰੰਜਨ ਵਾਸਤੇ ਹੈ। ਇਹਨਾਂ ਦਾ ਮਿਊਜ਼ਿਕ ਹਰੀ ਅਮਿਤ ਜੀ ਦਾ ਹੈ ਤੇ ਸਿੰਗਰ ਨੇ ਵਰਲਡ ਫੇਮਸ ਆਵਾਜ਼ ਹੈ ਜੀ ਕਾਂਸ਼ੀ ਰਾਮ ਚੰਦ ਜੀ। ਔਰ ਅੱਜ ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਜਿਹੜੀਆਂ ਹਸਤੀਆਂ ਦੇ ਰਹਿਨੁਮਾਈ ਦੇ ਹੇਠ ਇਹ ਗਾਣਾ ਰਿਲੀਜ਼ ਹੋਇਆ, ਉਹਨਾਂ ਦੇ ਵਿੱਚੋਂ ਰਵਿੰਦਰ ਭੱਟੀ ਜੀ ਬਹੁਤ ਵੱਡੀ ਫਿਲਮ ਇੰਡਸਟਰੀ ਦਾ ਨਾਂ ਹੈ।
ਦਾ ਨਾਂ ਹੀ ਲੈ ਗਿਆ ਜੀ, ਅਮਲਕੀਤ ਸਿੰਘ ਜੀ।
ਤੇ ਘੁੱਲੇ ਸ਼ਾਹ ਜੀ ਬੜੀ ਵੱਡੀ ਇੰਡਸਟਰੀ ਦੇ ਨਾਮ ਨੇ। ਉਹ ਮਹਿਨਾਜ਼ ਹਸਤੀਆਂ ਦੀ ਹਾਜ਼ਰੀ ਦੇ ਵਿੱਚ ਇਹ ਗਾਣਾ ਜਿਹੜਾ ਰਿਲੀਜ਼ ਹੋਇਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਔਰ ਦੇਖਣਾ ਹੈ ਔਰ ਦੇਖ ਕੇ ਆਪਣੀ ਓਪੀਨੀਅਨ ਵੀ ਦੇਣਾ ਕਿ ਤੁਹਾਨੂੰ ਗਾਣਾ ਕਿੱਦਾਂ ਦਾ ਲੱਗਾ। ਔਰ ਜਿੰਨੀਆਂ ਵੀ ਇਸ ਗਾਣੇ ਰਿਲੀਜ਼ਿੰਗ ਦੇ ਮੌਕੇ ਤੇ ਪ੍ਰੈਸ ਮੀਡੀਆ ਵੱਲੋਂ ਮਹਿਨਾਜ਼ ਹਸਤੀਆਂ ਆਈਆਂ, ਗੋਬਿੰਦ ਸੁਖੀਜਾ ਜੀ, ਅੰਮ੍ਰਿਤ ਕੁਮਾਰ ਜੀ, ਬੜਾ ਵੱਡਾ ਨਾਮ ਇੰਡਸਟਰੀ ਦਾ, ਜੋ ਪਹੁੰਚੇ ਆ, ਉਹਨਾਂ ਦਾ ਦਿਲ ਤੋਂ ਸਵਾਗਤ ਹੈ ਔਰ ਇਸੇ ਤਰ੍ਹਾਂ ਜਿਹੜਾ ਪ੍ਰਮੋਟ ਕਰਦੇ ਰਹਿਣਾ ਜੀ ਗਾਣੇ ਨੂੰ। Thank you.
ਅਮਰਪਾਲ ਜੀ, ਕੀ ਕਹਿਣਾ ਚਾਹੁੰਦੇ? ਅੱਜ ਗਾਣਾ ਰਿਲੀਜ਼ ਕੀਤਾ ਔਰ ਤੁਸੀਂ ਆਏ ਜੀ।
ਪਹਿਲਾਂ ਤੇ ਕਾਂਸ਼ੀ ਰਾਮ ਚੰਦ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਬਹੁਤ ਵਧੀਆ ਵੀਡੀਓ ਵੇਖਣਾ, ਬਹੁਤ ਅੱਛਾ ਵੀਡੀਓ ਬਣਿਆ ਔਰ ਬਹੁਤ ਵਧੀਆ ਗਾਇਆ। ਇਹ ਮੇਰੇ ਬਹੁਤ ਪੁਰਾਣੇ ਮਿੱਤਰ ਹੈ ਔਰ ਬਹੁਤ ਵਧੀਆ ਸਿੰਗਰ ਦੇ ਨਾਲ ਨਾਲ ਬਹੁਤ ਵਧੀਆ ਇਨਸਾਨ ਵੀ ਹੈ। ਔਰ ਗਾਣੇ 'ਚ ਆਪਾਂ ਐ ਨਾ ਦੇਖੀਏ ਵੀ ਆਪਾਂ ਕੋਈ ਨਸ਼ੇ ਨੂੰ ਪ੍ਰਮੋਟ ਕਰ ਰਹੇ ਹਾਂ ਕਰਨੇ। ਇਹ ਗਾਣਾ ਸਿਰਫ ਐਂਟਰਟੇਨਮੈਂਟ ਵਾਸਤੇ ਬਣਿਆ ਵਾ ਔਰ ਇਹਨੂੰ ਗਾਣਾ ਵੇਖ ਕੇ ਇੰਜੋਏ ਕਰੋ ਔਰ ਜ਼ਰੂਰੀ ਹੁੰਦਾ ਹਰ ਵਾਰ ਆਪਾਂ ਮੈਸੇਜ ਦੇਣਾ ਵਾ, ਠੀਕ ਹੈ। ਗਾਣਾ ਵਧੀਆ ਗਾਇਆ ਵਾ। ਕਈ ਵਾਰ ਗਾਣਾ ਵੇਖਣ ਤੋਂ ਬਾਅਦ ਆਪਣੇ ਆਪ ਮੈਸੇਜ ਚੱਲ ਜਾਂਦਾ ਪਤਾ ਵੀ ਕੀ ਹੈ। ਔਰ ਬਹੁਤ ਵਧੀਆ ਵੀਡੀਓ ਬਣਿਆ ਵਾ ਔਰ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕੱਲ੍ਹ ਰਿਲੀਜ਼ ਹੋ ਜਾਣਾ ਵਾ। ਤੇ ਮੇਰੇ ਵੱਲੋਂ ਇੱਕ ਵਾਰ ਫੇਰ ਸਾਰੀ ਟੀਮ ਨੂੰ, ਡਾਇਰੈਕਟਰ ਨੂੰ, ਜਸ ਫੈਜ਼ਪੁਰੀ ਸਾਹਿਬ ਜਿਨ੍ਹਾਂ ਨੇ ਗਾਣਾ ਇੱਦਾਂ ਦਾ ਲਿਖਿਆ, ਤੇ ਅਗੇਨ ਕਾਂਸ਼ੀ ਰਾਮ ਚੰਦ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਗਾਣਾ ਇਹਨਾਂ ਦਾ ਸੁਪਰ ਤੇ ਸੁਪਰ ਹਿੱਟ, ਬਹੁਤ ਮੁਬਾਰਕਾਂ। ਇਹਨਾਂ ਦਾ HR music company ਕਰ ਰਹੀ ਹੈ, ਜਸ HA music company release ਕਰ ਰਹੀ ਹੈ। ਕੱਲ੍ਹ ਇਹਨਾਂ ਦੇ ਚੈਨਲ ਤੇ ਪੈ ਜਾਏਗਾ ਔਰ ਜੋ ਕਿ ਦੇਖਦੇ ਤੋਂ।